ਵਾਲ ਝੜਨ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਰਹੀ ਜੇ। ਇਹਦੇ ਬਾਰੇ ਬਹੁਤ ਸਾਰੇ ਸਵਾਲ ਵੀ ਪੁੱਛੇ ਗਏ ਸੀ, ਤਾਂ ਹੀ ਉਹਦੇ ਬਾਰੇ ਕੁਝ ਨਵੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ ਕਿ ਕਾਰਨ ਤਾਂ ਬਹੁਤ ਸਾਰੇ ਨੇ, ਫਿਰ ਡਿਸਕਸ ਕਰਾਂਗੇ, ਪਰ ਉਹਦੇ ਵਿੱਚ ਜੋ ਨਵੀਂ ਖੋਜ ਸਾਹਮਣੇ ਆਈ ਹੈ, ਮਿਨੋਕਸੀਡਿਲ ਸ਼ਾਇਦ ਆਮ ਹੀ ਬਹੁਤ ਘਰਾਂ ਵਿੱਚ ਵਰਤਦੇ ਪਏ ਨੇ ਤੇ ਆਮ ਕੈਮਿਸਟ ਤੋਂ ਖਰੀਦ ਕੇ ਵੀ ਲੈ ਲੈਂਦੇ ਨੇ, ਪਰ ਨਵੀਂ ਥੈਰੇਪੀ 'ਚ PRP, ਜਿਹਦੇ ਵਿੱਚ ਆਪਣੇ ਹੀ ਲਹੂ ਦੇ ਜੋ ਲੈ ਕੇ ਉਹਦੇ ਵਿੱਚੋਂ ਪਲੇਟਲੇਟ ਰਿਚ ਹੁੰਦੇ ਨੇ, ਉਹ ਲਗਾਇਆ ਜਾਂਦਾ ਟੀਕਾ, ਜਿਸ ਨਾਲ ਕੁਦਰਤੀ ਤੌਰ ਤੇ ਰਿਪੇਅਰ ਸ਼ੁਰੂ ਹੋ ਜਾਂਦੀ ਹੈ। ਫਿਰ ਉਹਦੇ ਵਿੱਚ ਇੱਕ ਸੈਕਰੇਟੋਮਸ ਨਵੀਂ ਥੈਰੇਪੀ ਆਈ ਜੇ ਜਿਹੜੀ, ਉਹ ਵੀ ਕਮਾਲ ਦਾ ਅਸਰ ਵਿਖਾ ਰਹੀ ਜੇ। ਉਹ ਵੀ ਤੁਸੀਂ ਆਪਣੇ ਡਾਕਟਰੀ ਸਲਾਹ ਨਾਲ ਲੈ ਸਕਦੇ ਹੋ, ਜਿਹਦੇ ਨਾਲ ਠੀਕ ਹੋ ਸਕਦਾ। ਤੇ ਖੁਰਾਕ ਦੇ ਤਿੰਨ ਚਾਰ ਚੀਜ਼ਾਂ ਜ਼ਰੂਰ ਸ਼ਾਮਲ ਕਰ ਲਓ ਕਿ ਇਲਾਜ ਕਰਾਓ, ਕਾਰਨ ਲੱਭ ਲਓ, ਉਹ ਕਾਰਨ ਵੀ ਦੂਰ ਕਰੋ, ਪਰ ਨਾਲੋਂ ਨਾਲ ਸ਼ੱਕਰਕੰਦੀ ਆਪਣੀ ਖੁਰਾਕ 'ਚ ਸ਼ਾਮਲ ਕਰ ਲਓ, ਪਾਲਕ ਲਓ, ਐਵੋਕੈਡੋ ਤੇ ਅੰਡੇ ਰੋਜ਼ ਖਾਣੇ ਸ਼ੁਰੂ ਕਰੋ, ਵਾਲਾਂ ਦੀ ਤੁਹਾਡੀ ਗਰੋਥ ਵਧਣ ਲੱਗ ਜਾਏਗੀ।